ਐਮਐਲਏ ਟੌਂਗ ਸਾਹਿਬ ਬਾਬੇ ਬਕਾਲੇ ਤੋਂ ਔਰ ਸਾਡੇ ਫੂਡ ਸਪਲਾਈ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਬਾਬਾ ਬਕਾਲਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇਸ ਪੈਡੀ ਸੀਜ਼ਨ ਨੂੰ ਲੈ ਕੇ, ਪ੍ਰੋਕਿਉਰਮੈਂਟ ਨੂੰ ਲੈ ਕੇ ਬਹੁਤ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੰਜਾਬ ਦੀ ਮੰਡੀ 'ਚ ਪ੍ਰੋਕਿਉਰਮੈਂਟ ਨਾਲ ਜੁੜੀ ਕਿਸੇ ਵੀ ਫੈਕਲਟੀ ਨੂੰ ਨਾ ਆਵੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਮਿਲਰ ਨੇ, ਆੜ੍ਹਤੀ ਨੇ। ਸੋ ਆਲਮੋਸਟ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 2,56,000 ਐਮਟੀ ਝੋਨਾ ਜਿਹੜਾ ਪਹੁੰਚਿਆ ਔਰ 2,41,000 ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਔਰ ਇਹਦਾ ਜਿਹੜਾ ਬਣਦਾ ਭੁਗਤਾਨ ਆ ਕਿਸਾਨ ਦੇ ਖਾਤੇ 'ਚ 444 ਕਰੋੜ ਰੁਪਈਆ, ਉਹ ਵੀ ਕੀਤਾ ਜਾ ਚੁੱਕਿਆ। ਸੋ 24-24 ਘੰਟੇ ਦੇ ਅੰਦਰ ਖਰੀਦ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਣੀ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਸੋ ਲਗਾਤਾਰ ਜਿਹੜਾ ਆ ਉਹ ਪ੍ਰੋਕਿਉਰਮੈਂਟ ਨੂੰ ਲੈ ਕੇ ਸੀਜ਼ਨ ਪੀਕ ਤੇ ਜਾ ਰਿਹਾ। ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਥੋੜ੍ਹੀ ਜਿਹੜੀ ਉਹ ਨਮੀ ਵਧਣ ਕਰਕੇ ਕਹਿ ਲਓ ਜਾਂ ਮੀਂਹ ਕਰਕੇ ਕਹਿ ਲਓ, ਪਸੜ ਕੇ ਆ ਰਿਹਾ ਝੋਨਾ, ਪਰ ਕਿਉਂਕਿ ਵੱਡਾ ਨੁਕਸਾਨ ਵੀ ਪੰਜਾਬ ਦਾ ਹੋਇਆ, ਸੋ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਔਰ ਅਸੀਂ 190 ਲੱਖ ਐਮਟੀ ਦਾ ਜਿਹੜਾ ਇੰਤਜ਼ਾਮ ਕੀਤਾ। ਸੀਸੀਐਲ ਸਤੰਬਰ ਦੀ ਸਾਨੂੰ 15,000 ਕਰੋੜ ਰੁਪਈਆ ਮਿਲ ਗਈ ਸੀਗੀ ਔਰ ਅਕਤੂਬਰ ਦੀ 27,000 ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ 100% ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ ਉਹ ਲਗਾਤਾਰ ਆਪਣੇ ਆਪਣੇ ਜਿੱਥੇ ਡਿਊਟੀਆਂ ਉਹਨਾਂ ਦੀ ਲੱਗੀਆਂ, ਉਹਦੇ ਉੱਤੇ ਪਹਿਰਾ ਦੇ ਰਹੇ ਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰਮੰਦੀ ਕਰਨ ਦੀ ਲੋੜ ਨਹੀਂ। ਮਾਨ ਸਾਹਿਬ ਦਾ ਜਿਹੜਾ ਉਹ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ 2399 ਰੁਪਏ ਐਮਐਸਪੀ ਦੇ ਮੁਤਾਬਕ। ਬਸ ਇੱਕੇ ਬੇਨਤੀ ਕਰਾਂਗੇ ਵੀ ਆਪਣੀ ਫਸਲ ਨੂੰ ਥੋੜ੍ਹਾ ਜਿਹਾ ਸਵਾਰ ਕੇ ਲੈ ਕੇ ਆਣ ਕਿ ਤੁਹਾਨੂੰ ਮੰਡੀ 'ਚ ਆ ਕੇ ਕੋਈ ਤੁਹਾਡਾ ਟਾਈਮ ਵੇਸਟ ਨਾ ਹੋਵੇ। ਸੋ ਉਮੀਦ ਕਰਦੇ ਹਾਂ ਵੀ ਜਿਹੜਾ ਸੀਜ਼ਨ ਹੈ ਪੈਡੀ ਦਾ, ਭਾਵੇਂ ਹੜ੍ਹ ਨੇ ਪੰਜਾਬ ਦੇ ਪਿੰਡੇ ਤੇ ਪੀੜਾਂ ਦਾ ਪਰਾਗਾ ਸੁੱਟਿਆ ਕੁਦਰਤ ਨੇ, ਪਰ ਇਹ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਆ, ਇਹ ਹਮੇਸ਼ਾ
ਤੁਹਾਨੂੰ ਸੁਣਨ ਨੂੰ
ਨਹੀਂ, ਬਿਲਕੁਲ, ਅਸੀਂ ਤਾਂ ਮਜ਼ਦੂਰਾਂ ਦੇ ਵੀ ਜਿਹੜੇ ਇਸ਼ੂ ਨੇ, ਲਗਾਤਾਰ ਇਹਨਾਂ ਦੀਆਂ ਯੂਨੀਅਨਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ। ਮੈਨੂੰ ਉੱਥੇ ਚੰਡੀਗੜ੍ਹ ਦੇ ਅੰਦਰ ਪਿਛਲੇ ਸਮੇਂ 'ਚ ਇਹਨਾਂ ਦੇ ਰੇਟ ਵੀ ਰਿਵਾਈਜ਼ ਕੀਤੇ ਸੀਗੇ ਅਸੀਂ, ਕਿਉਂਕਿ ਬੜਾ ਸਖਤ ਕੰਮ ਕਰਦੇ ਨੇ। ਤੁਸੀਂ ਦੇਖਿਆ, 37 ਕਿਲੋ ਦੀ ਬੋਰੀ ਲੈ ਕੇ ਟਰੱਕ ਦੇ ਉੱਤੇ ਚੜ੍ਹਨਾ ਉਤਰਨਾ। ਸੋ ਲਗਾ